ਟੇਢੀਆਂ ਬੈਰੀਆਂ ਪਰ ਸੂਰਜ ਦੀਆਂ ਇਹਨਾਂ ਚਮਕਾਂ ਦੇ ਵਿੱਚ ਪਟਕੇ ਦੀ ਅੱਜ ਦੀ ਝੰਡੀ ਦੀ ਕੁਸ਼ਤੀ ਸਟਾਰਟ ਹੋ ਚੁੱਕੀ।
ਜੈਕਾਰਾ ਲੱਖ ਬਾਬੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ
ਅਸੀਂ ਛੇ ਵੱਜ ਕੇ ਅੱਠ ਮਿੰਟ ਤੇ ਕੁਸ਼ਤੀ ਸਟਾਰਟ ਕਰ ਦਿੱਤੀ ਹੈ। ਛੇ ਵੱਜ ਕੇ ਅੱਠ ਮਿੰਟ ਤੇ ਜਿਹੜਾ ਵਿੱਚੋਂ ਕੁਸ਼ਤੀ ਰੁਕੇ ਰੁਕੇਗੀ ਉਹ ਟਾਈਮ ਕੱਟਿਆ ਜਾਊਗਾ। ਹਾਂਜੀ, ਸਟਾਰਟ ਹੈ ਜੀ ਕੁਸ਼ਤੀ। ਅੱਜ ਦੀ ਫਾਈਨਲ ਕੁਸ਼ਤੀ, ਝੰਡੀ ਦੀ ਕੁਸ਼ਤੀ, ਇੱਕ ਨੰਬਰ ਪਟਕੇ ਦੀ ਇੱਕ ਲੱਖ ਗਿਆਰਾਂ ਸੌ ਦੀ ਕੁਸ਼ਤੀ ਸਟਾਰਟ ਹੋ ਚੁੱਕੀ ਹੈ। ਵੇਖਦੇ ਕਿ ਅੱਜ ਦੀ ਇਸ ਕੁਸ਼ਤੀ ਵਿੱਚ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਦੋਵੇਂ ਇੱਕੋ ਜਿਹੇ ਪਹਿਲਵਾਨ, ਇੱਕੋ ਜਿਹੇ ਗੱਭਰੂ, ਇੱਕੋ ਜਿਹਾ ਸਰੀਰ, ਇੱਕੋ ਜਿਹੀਆਂ ਤਾਕਤਾਂ, ਇੱਕੋ ਜਿਹੀਆਂ ਪ੍ਰਾਪਤੀਆਂ, ਅਚੀਵਮੈਂਟ ਸੇਮ ਹੈ। ਤੇ ਮੈਂ ਉਸ ਪਰਿਵਾਰ ਦਾ ਧੰਨਵਾਦ ਕਰਦਾ ਜਿਸ ਪਰਿਵਾਰ ਨੇ ਇਹ ਇੱਕ ਲੱਖ ਗਿਆਰਾਂ ਸੌ ਦੀ ਝੰਡੀ ਸਪਾਂਸਰ ਕੀਤੀ ਹੈ। ਸਰਦਾਰ ਤਰਨਜੀਤ ਸਿੰਘ ਜੀ ਸਨ of Sardar Harjinder Singh ji Ramewal, Ramewal ਵਾਲਾ ਇਹ ਪਰਿਵਾਰ, ਜਿਸ ਪਰਿਵਾਰ ਵੱਲੋਂ ਝੰਡੀ ਦਿੱਤੀ ਜਾ ਰਹੀ ਹੈ, ਉਸ ਪਰਿਵਾਰ ਦਾ ਕੋਟਨ ਕੋਟ ਧੰਨਵਾਦ ਹੈ। ਪਰਿਵਾਰ ਸਾਡੇ ਕੋਲ ਬੈਠਾ ਹੈ ਔਰ ਸੇਵਾ ਇਹਨਾਂ ਦੀ ਸਾਈਂ ਮੁਹੰਮਦ ਸ਼ਾਹ ਜੀ, ਉਹਨਾਂ ਦੀ ਕਿਰਪਾ ਦਾ ਸਦਕਾ ਇਹ ਸੇਵਾ ਭੇਜੀ ਹੈ। ਪੂਰੇ ਪਰਿਵਾਰ ਦਾ ਧੰਨਵਾਦ ਹੈ। ਸਾਹਮਣੇ
ਵਾਸਤੇ ਆਪਾਂ ਕੁਝ ਬੋਲਾਂਗੇ। ਕਹਿੰਦਾ ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਡਾਢਾ, ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਡਾਢਾ, ਜਿਵੇਂ ਮੱਖਣ ਮੱਕੀ ਰੋਟੀ ਨਾਲ ਸਾਗ ਦਾ ਏ। ਪੰਜਾਂ ਦਰਿਆਵਾਂ ਦੀ ਕੋਖ ਚੋਂ ਇਹ ਜਨਮੀ, ਪੁੱਤਾਂ ਵਾਂਗੂ ਪੰਜਾਬੀ ਇਹਨੂੰ ਪਾਲਦਾ ਏ। ਜਿੱਥੇ ਜਾ ਵਸੇ ਉੱਥੇ ਨਾਲ ਲੱਗੇ, ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ। ਤਾਈਓ ਵਿੱਚ ਵਿਦੇਸ਼ਾਂ ਜਾ ਕੇ ਵਿਨਕ ਤੱਕ ਲੈ ਤੇ ਕੁਲਦੀਪ ਭਾਈ ਟੌਰ ਪੰਜਾਬੀਆਂ ਦਾ ਠਾਠਾਂ ਪਿਆ ਮਾਰਦਾ ਏ।
ਦੋ ਹਜ਼ਾਰ ਰੁਪਈਆ ਜੇਤੂ ਪਹਿਲਵਾਨ ਨੂੰ, ਦੋ ਹਜ਼ਾਰ ਰੁਪਈਆ ਸਰਦਾਰ ਕੁਲਦੀਪ ਸਿੰਘ ਜੀ ਕੈਨੇਡਾ, ਜਿਹੜਾ ਇਸ ਕੁਸ਼ਤੀ ਵਿੱਚੋਂ ਜਿੱਤੇਗਾ ਉਹਦੇ ਨੂੰ ਉਹਨੂੰ ਸਪੈਸ਼ਲ ਦੋ ਹਜ਼ਾਰ ਰੁਪਈਆ ਕੁਲਦੀਪ ਸਿੰਘ ਜੀ ਕੈਨੇਡਾ ਵਾਲੇ ਦੇ ਰਹੇ ਨੇ ਔਰ ਉਹ ਵੀ ਲੈ ਕੇ ਜਾਇਓ, ਇੱਥੇ ਮੇਰੇ ਕੋਲ ਹੀ ਬੈਠੇ ਆ।
ਸਾਡਾ ਕੁਲਦੀਪ ਕੈਨੇਡਾ।
ਦੋ ਹਜ਼ਾਰ ਰੁਪਈਆ ਹੋਰ ਲੱਗ ਗਿਆ। ਅਗਰ ਕੋਈ ਹੋਰ ਸੇਵਾ ਕਰਨੀ ਚਾਹੁੰਦਾ ਹੈ ਤੇ ਇਸ ਪਟਕੇ ਦੀ ਕੁਸ਼ਤੀ ਤੇ ਹੋਰ ਮਾਣ ਤਾਣ ਲਾਉਣਾ ਚਾਹੁੰਦਾ ਹੈ ਤੇ ਅਸੀਂ ਵਿਹਲੇ ਹੀ ਆ, ਸਾਨੂੰ ਆ ਕੇ ਦੱਸ ਦਿਓ। ਚੱਲਦੀ ਹੋਈ ਮੈਦਾਨ ਦੇ ਵਿੱਚ ਕੁਸ਼ਤੀ, ਦੋਵੇਂ ਚੋਟੀ ਦੇ ਮੱਲ ਅੱਜ ਇਸ ਮੈਦਾਨ ਦੇ ਵਿੱਚ ਜ਼ੋਰ ਅਜ਼ਮਾਈ ਕਰ ਰਹੇ ਕਿ ਅਸੀਂ ਗੱਭਰੂ ਦੇਸ ਪੰਜਾਬ ਦੇ, ਸਾਨੂੰ ਕਹਿਣ ਪੰਜਾਬੀ ਸ਼ੇਰ, ਸਾਡਾ ਹੁਸਨ ਜਵਾਨੀ ਡਲਕਦਾ ਜੋ ਸੂਰਜ ਚੜੇ ਅਸ਼ੇਰ, ਅਸੀਂ ਪਿੜਦੇ ਰਣ ਦੇ ਸੂਰਮੇ, ਸਾਨੂੰ ਕਹਿਣ ਜਵਾਨ ਦਲੇਰ। ਉੱਤੇ
ਲੈ ਵੀ ਮੱਲੋ ਮਾਰੋ ਦਾਦੂ, ਕੁਸ਼ਤੀ ਸ਼ੁਰੂ ਹੋਣ ਜਾ ਰਹੀ ਮਿੰਟਾਂ
ਬਣਾਓ ਬਣਾਓ ਵੀਡੀਓ। ਮੈਂ ਕਰਾਂ
ਅਗਲੇ ਸਾਲ ਲਾਈਵ ਦੀ ਸੇਵਾ ਵੀ ਸਾਡੇ ਬਾਈ ਕੁਲਦੀਪ ਸਿੰਘ ਜੀ।
ਇੱਥੋਂ ਸਟਾਪ ਹੋ ਜਾਂਦੀ ਯਾਰ। ਆ ਲਓ, ਆ ਲੈਣਾ।
ਪਹਿਲਵਾਨਾਂ ਤੇ ਰੱਬ ਦੀ ਮਿਹਰ ਸਿੱਧੀ, ਖੁਸ਼ ਨਸੀਬੀਆਂ ਰੰਗ ਵਿਖਾਉਂਦੇ ਨੇ। ਪਹਿਲਵਾਨ ਪਹਾੜ ਨੇ ਹਿੰਮਤਾਂ ਦੇ, ਘੁਲਣਾ ਜ਼ਿੰਦਗੀ ਨਾਲ ਸਿਖਾਉਂਦੇ ਨੇ, ਘੁਲਣਾ ਜ਼ਿੰਦਗੀ ਨਾਲ ਸਿਖਾਉਂਦੇ।
ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਕਹਿੰਦਾ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਮਿੱਤਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਜਿਹੜੀ ਆਮ ਮੇਲੀ ਵਾਲਿਆ, ਮਿੱਟੀ ਖਾਣੇ ਸੱਪਾਂ ਨਾਲ ਜਵਾਕ ਖੇਡਦੇ ਤੇ ਔਖੇ ਹੁੰਦੇ ਕੋਬਰੇ ਪਟਾਰੀ ਵਿੱਚ ਪੌਣੇ ਲੋਪੋ ਵਾਲਿਆ।
ਬੋਲਾ ਤੋਂ ਖੁਸ਼ ਹੋ ਗਏ ਸਰਪੰਚ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਸਪੈਸ਼ਲ ਪੰਜ ਸੌ ਰੁਪਏ ਦੇ ਮਾਣ ਕੀਤੇ ਗਏ। ਤਹਿ ਦਿਲ ਤੋਂ ਧੰਨਵਾਦ। ਕਿ ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿਤੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜੰਗ ਰੱਖਿਓ। ਬਹੁਤ ਤਕੜੀ ਕੁਸ਼ਤੀ ਭਲਵਾਨ ਜੀ, ਲਗਾਤਾਰ ਕੁਸ਼ਤੀ ਚੱਲਦੀ ਪਈ ਆ ਵੀ। ਐਨ ਕਹਿੰਦੇ ਵੀ ਕੁਸ਼ਤੀ ਆਪਾਂ ਥੋੜੀ ਗਰਮ ਕਰ ਦਈਏ, ਫੇਰ ਹੀ ਗੱਲ ਬਣਨੀ ਆ ਵੀ। ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫੇਰ ਕਰਦੀ, ਹੁੰਦਾ ਜਿਹਦਿਆਂ ਸਰੀਰਾਂ ਵਿੱਚ ਜ਼ੋਰ ਵੀ, ਉਂਝ ਪੈਸੇ ਧੇਲੇ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਕਿ ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਮਹਾਰਾਜ ਗੁਰੂ ਦੀਆਂ ਹੀ ਬੇੜੇ ਪਾਰ ਲਾਉਂਦੀਆਂ। ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਲੈ ਵਾਲੇ ਵੀਰ ਨੂੰ ਬੇਨਤੀ ਆ ਜੀ, ਵੀਰੇ ਇੱਕ ਕੈਮਰਾ ਇੱਧਰ ਲਿਓ। ਬਹੁਤ ਤਕੜੀ ਕੁਸ਼ਤੀ, ਬੱਲੇ ਰਵੀ।
ਆ
ਆ ਰਵੀ ਦੀ ਗੱਲ ਕਰਾਂ, ਸੇਹਦਾਰ ਮੱਲਾਂ ਨਾਲ ਕੁਸ਼ਤੀਆਂ ਹੋਈਆਂ, ਕਦੇ ਭੁਪਿੰਦਰ ਅਜਨਾਲੇ ਨਾਲ, ਕਦੇ ਜੱਸੇ ਪੱਟੀ ਨਾਲ, ਕਦੇ ਮਿਰਜੇ ਰਾਮ ਨਾਲ ਕੁਸ਼ਤੀਆਂ ਹੋਈਆਂ ਮੱਲ ਦੀਆਂ। ਇਹਦੇ ਰਵੀ ਦੇ ਸਰਨਾਵੇਂ ਵੱਡੇ ਆ ਵੀ। ਪ੍ਰਦੀਪ ਵੀ ਕਹਿੰਦੇ ਐਨ ਬੱਲੇ ਬੱਲੇ ਕਰਾਈ ਆਉਂਦਾ। ਹਾਂਜੀ ਮੱਖਣ ਭਾਜੀ।
ਬੜਾ ਤੇਜ਼ ਤਰਾਰ, ਬੜਾ ਚੁਸਤ ਫੁਰਤ ਗੱਭਰੂ ਆ ਪ੍ਰਦੀਪ ਜ਼ੀਰਕਪੁਰ। ਇਹ ਉਹ ਆ ਪਹਿਲਵਾਨ ਹੈ ਜਿਹਨੇ ਬਹੁਤ ਵੱਡਾ ਨਾਂ ਕਮਾਇਆ, ਪੂਰੇ ਪੰਜਾਬ ਦੇ ਮੱਲਾਂ ਦੇ ਨਾਲ ਇਹਦੀਆਂ ਕੁਸ਼ਤੀਆਂ ਹੋਈਆਂ। ਕਹਿੰਦੇ ਰਾਹ ਪੁੱਛ ਕੇ ਸਫਰੀ ਤੁਰਨ ਜੋ ਰਹਿ ਜਾਂਦੇ ਅੱਧ ਵਿਚਕਾਰ, ਹਿੰਮਤ ਵਾਲੇ ਸੂਰਮੇ ਲੰਘ ਜਾਂਦੇ ਨੇ ਪਾਰ। ਹਿੰਮਤ ਤੇ ਹੌਸਲੇ ਦੇ ਮਿਲਾਪ ਨੂੰ ਲੋਕੀ ਕਿਸਮਤ ਕਹਿੰਦੇ ਨੇ, ਤੇ ਕਿਸਮਤ ਵੀ ਉਹਨਾਂ ਨੂੰ ਸਲੂਟ ਮਾਰਦੀ ਹੈ ਜਿਹੜੇ ਲੋਕ ਹਿੰਮਤ ਕਰਦੇ ਨੇ, ਕਿ ਬੇਹਿੰਮਤੇ ਨੇ ਜਿਹੜੇ ਕਰਦੇ।
Hello hello hello. ਸੋ ਬਹੁਤ ਧੰਨਵਾਦ ਆ ਜੀ ਸਰਦਾਰ ਕੁਲਦੀਪ ਸਿੰਘ ਜੀ ਮਰੋਕ ਸਾਹਿਬ, ਜਿਨ੍ਹਾਂ ਵੱਲੋਂ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਏ ਦਾ ਪਟਕਾ ਅਨਾਉਂਸ ਕੀਤਾ ਗਿਆ ਔਰ ਅਗਲੀ ਵਾਰ ਇਹਨਾਂ ਨੇ ਸ਼ਾਹ ਕੇਬਲ ਤੇ ਫ੍ਰੀ ਇਹ ਆਪਣਾ ਲਾਈਵ ਕੀਤਾ ਜਾਊਗਾ। ਨਾਲ ਹੀ ਮੈਂ ਧੰਨਵਾਦ ਕਰਦਾ, ਸਾਡਾ ਬਲੱਡ ਡੋਨਰ ਕਲੱਬ ਮਹਿਤਪੁਰ ਦੀ ਟੀਮ ਪਹੁੰਚੀ ਹੈ, ਜਿਨ੍ਹਾਂ ਨੂੰ ਕਮੇਟੀ ਵੱਲੋਂ ਸਨਮਾਨ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, thank you.
ਜੇਤੂ ਕਹਿੰਦੇ ਕਦੇ ਥੱਕਦੇ ਨਹੀਂ ਤੇ ਥੱਕਣ ਵਾਲੇ ਕਦੇ ਜਿੱਤਦੇ ਨਹੀਂ। ਨੋਟ ਕਰਿਓ ਕਿ ਬੇਹਿੰਮਤੇ ਨੇ ਜਿਹੜੇ ਕਰਦੇ ਸ਼ਿਕਵਾ ਰੋਜ਼ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਜਿਹਨੂੰ ਸਫ਼ਰ ਦਾ ਪਤਾ ਹੀ ਨਹੀਂ ਮੰਜ਼ਿਲ ਕਿੱਥੇ ਹੈ ਬਾਈ, ਉਹ ਕਦੇ ਟਿਕਾਣੇ ਤੇ ਨਹੀਂ ਪੁੱਜ ਸਕਦਾ। ਤੇ ਟਿਕਾਣੇ ਤੇ ਹਮੇਸ਼ਾ ਮੰਜ਼ਿਲ ਨੂੰ ਉਹ ਸਰ ਕਰਦੇ ਨੇ ਜਿਹੜੇ ਘਰੋਂ ਨਕਸ਼ਾ ਬਣਾ ਕੇ ਤੁਰਦੇ ਨੇ। ਆਓ ਦੋਵੇਂ ਪਹਿਲਵਾਨ ਰਵੀ ਵੇਹਰਾਂ, ਪ੍ਰਦੀਪ ਸਪਲੈਂਡਰ, ਐਵੇਂ ਨਹੀਂ ਤੂਤੀ ਬੋਲਦੀ, ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ ਦਵਿੰਦਰ ਖਿੱਲੀ।
ਓ ਬੱਲੇ ਵੀ, ਲਓ ਜੀ ਭਲਵਾਨ ਜੀ ਕੁਸ਼ਤੀ, ਬੱਲੇ ਬੱਲੇ ਵੀ। ਕਹਿੰਦੇ ਰਵੀ ਨੇ ਦਾ ਮਾਰਿਆ, ਦਰਸ਼ਕੋ ਤਾੜੀ ਮਾਰੋ ਵੀ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਆ। ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡੇ ਜੋ ਉਸਤਾਦ ਕਿਸੇ ਦਾ, ਵਕਤ ਪਾਵੇ ਤੂਫਾਨਾਂ ਨੂੰ। ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ, ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ। ਲਓ ਜੀ ਲਗਾਤਾਰ ਕੁਸ਼ਤੀ ਐਨ ਕਹਿੰਦੇ ਵੀ ਆਰ ਪਾਰ, ਆਰ ਤੇ ਪਾਰ ਦੀ ਗੱਲ ਕੀਤੀ ਆ ਬਾਈਆਂ ਨੇ। ਕਹਿੰਦੇ ਵੀ ਕੁਸ਼ਤੀ ਆਰ ਤੇ ਪਾਰ ਲੈਣੀ ਆ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਮਿਹਨਤਾਂ ਤੇ ਜ਼ੋਰ ਪੂਰਾ ਲਾਉਣਾ ਪੈਂਦਾ, ਹੱਥ ਮੰਜ਼ਲਾਂ ਤੇ ਪਾਉਣ ਨੂੰ ਰੱਬ ਘਰੇ ਬੈਠਾ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਤੇ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ। ਐਵੇਂ ਲੋਕੀ ਕਹਿੰਦੇ ਦਿਨ ਚੰਗੇ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਆ ਜਾ ਮੱਖਣ ਬਾਈ ਉੱਥੇ ਹੀ।
ਵਾਹ ਜੀ ਵਾਹ, ਕਾਲੇ ਰੰਗ ਦੇ ਲੰਗੋਟ ਦੇ ਵਿੱਚ ਰਵੀ ਵੇਹਰਾਂ ਤੇ ਲਾਲ ਰੰਗ ਦੇ ਲੰਗੋਟ ਦੇ ਵਿੱਚ ਪ੍ਰਦੀਪ ਜ਼ੀਰਕਪੁਰ ਹੈ। ਸਾਰੇ ਦਰਸ਼ਕ ਵੀ ਨੋਟ ਕਰੋ, ਇੱਕ ਪਾਸੇ ਕਾਲੇ ਰੰਗ ਦੇ ਲੰਗੋਟ 'ਚ ਰਵੀ ਵੇਹਰਾਂ, ਲਾਲ ਰੰਗ ਦੇ ਲੰਗੋਟ ਦੇ ਵਿੱਚ ਇਸ ਟਾਈਮ ਪ੍ਰਦੀਪ ਜ਼ੀਰਕਪੁਰ ਹੈ। ਬੜਾ ਤੇਜ਼ ਤਰਾਰ ਗੱਭਰੂ ਨੌਜਵਾਨ ਅੱਜ ਜਨਤਾ ਨਗਰ ਪਿੰਡ ਦੀ ਧਰਤੀ ਤੇ ਘਰੋਂ ਸੁਪਨਾ ਲੈ ਕੇ ਆਇਆ ਹੋਣਾ ਕਿ ਮੈਂ ਇਤਿਹਾਸ ਸਿਰਜਾਂਗਾ। ਦੂਜੇ ਪਾਸੇ ਰਵੀ ਕਿਹੜਾ ਘੱਟ ਹੈ, ਉਹ ਵੀ ਕੱਢਦਾ ਕੁਸ਼ਤੀ ਦੇ ਪੂਰੇ ਵੱਟ ਹੈ। ਦੋਵਾਂ ਦੇ ਵਿੱਚ ਐਨ ਕਹਿੰਦੇ ਗਹਿ ਚ ਮੁਕਾਬਲਾ। ਦੇਖਦੇ ਇਸ ਕੁਸ਼ਤੀ ਵਿੱਚ ਇਹ ਕੁਸ਼ਤੀ ਕੀ ਰੰਗ ਲਿਆਉਂਦੀ ਹੈ, ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। ਸੋ ਮਿਹਨਤਾਂ ਦਾ ਮੁੱਲ ਅੱਜ ਪਵੇਗਾ। ਦੋਵਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਬੋਲਣਗੀਆਂ ਕਿ ਵਾਰਿਸ ਸ਼ਾਹ ਉਹ ਸਦਾ ਹੀ ਜੀਵਦੇ ਨੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਰੰਗ ਲਾਲ ਹੋ ਜਾਂਦਾ ਜਦ ਬੰਦਾ ਕਬੱਡੀ ਤੇ ਕੁਸ਼ਤੀ ਵਿੱਚ ਥੱਪੜੋ ਥੱਪੜੀ ਹੁੰਦਾ, ਜਦ ਧੌਲਾਂ ਵੱਜਦੀਆਂ, ਜਦ ਕੋਈ ਖੁੱਚ ਪੱਟ ਲੈਂਦਾ, ਪਤਾ ਉਦੋਂ ਲੱਗਦਾ ਵੀ ਭਾਈ ਬਚਾ ਕਿਵੇਂ ਕਰਾਂ। ਕਿ ਰੰਗ ਲਾਲ ਨੇ ਸੁਰਖ ਜ਼ਬਾਨਾਂ ਦੇ, ਮੱਲ ਰੁਸਤਮ ਤੇ ਪਹਿਲਵਾਨਾਂ ਦੇ, ਕਰ ਵਰਜਿਸ਼ ਦੇਹਾਂ ਰੱਖੀਆਂ ਨੇ ਤੇ ਹਿਰਨਾਂ ਵਰਗੀਆਂ ਅੱਖੀਆਂ ਨੇ, ਕੱਦ ਸਰੂਆਂ ਵਾਂਗ ਜਵਾਨਾਂ ਦੇ, ਅੱਜ ਭੇੜ ਹੋ ਗਏ ਸਾਨ੍ਹਾਂ ਦੇ, ਹਾਥੀ ਦੇ ਵਰਗੀਆਂ ਤੋਰਾਂ ਜੀ ਤੇ ਸ਼ੇਰਾਂ ਵਰਗੀਆਂ ਜਾਨਾਂ ਦੇ, ਰੰਗ ਲਾਲ ਨੇ ਸੁਰਖ ਜਵਾਨਾਂ ਦੇ, ਰੰਗ ਲਾਲ ਨੇ ਸੁਰਖ ਜਵਾਨਾਂ ਦੇ।
ਓ ਬੱਲੇ ਵੀ, ਬਹੁਤ ਤਗੜੀ ਕੁਸ਼ਤੀ।
ਜਵਾਨਾਂ ਦੇ।
ਕਹਿੰਦਾ ਜੇ ਤੂੰ ਚਾਹੁੰਦਾ ਹੈ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇ ਤੋਂ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇ ਤੋਂ ਕਰ ਹੋਣੀਆਂ। ਲੈ ਵੀ ਮੁੰਡੇ ਲਾ ਲਓ ਜ਼ੋਰ, ਆ ਰਿਸਕ ਦਾ ਲੈਣਾ ਹੀ ਪੈਣਾ। ਬੱਲੇ ਰਵੀ, ਬੱਲੇ ਤੇਰੇ ਪ੍ਰਦੀਪ। ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇ ਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇ ਤੋਂ ਕਰ ਹੋਣੀਆਂ। ਲੈ ਵੀ ਰਵੀ ਰਿਕਾਰਡ ਬਣਾਉਣੇ ਪੈਣੇ ਆ, ਲੈ ਵੀ ਪ੍ਰਦੀਪ ਰਿਕਾਰਡ ਬਣਾਉਣੇ ਪੈਣੇ ਆ। ਕੋਈ ਸੋਚਦਾ ਰਵੀ ਜਿੱਤੇਗਾ, ਕੋਈ ਸੋਚਦਾ ਪ੍ਰਦੀਪ ਜਿੱਤੇਗਾ, ਸ਼ੱਕ ਤਾਂ ਮੇਰੇ ਵੀਰਿਓ ਰਹਿਣੀ ਆ। ਛਿੰਝ ਮੇਲਾ ਸ਼ਮਸਾਬਾਦ ਤੇ ਜਨਤਾ ਨਗਰ ਦਾ ਧੱਕ ਤਾਂ ਮੇਰੇ ਵੀਰਿਓ ਪੈਣੀ ਆ।
ਪਾਣੀ ਆਹਾ ਹਾ ਐਨ ਵੇਖ ਰਹੋਗੇ ਦੋਵੇਂ ਮੱਲਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਵੀ ਮੱਲਾਂ ਨੂੰ ਬੇਨਤੀ ਹੈ ਕਿ ਦਾ ਪੇਚ ਮਾਰੋ, ਕਿਉਂਕਿ ਕੁਸ਼ਤੀ ਦਾ ਪੇਚ ਦੀ ਕੁਸ਼ਤੀ ਜਿੱਤ ਹਾਰ ਦੀ, ਕੁਸ਼ਤੀ ਆਰ ਪਾਰ ਦੀ, ਦਾ ਤੋਂ ਬਿਨਾਂ ਕੁਸ਼ਤੀ ਕਿਸੇ ਕੰਮ ਦੀ ਨਹੀਂ। ਸੋ ਇਸ ਕਰਕੇ ਦੋਵੇਂ ਕੋਸ਼ਿਸ਼ ਕਰੋ ਕਿ ਜਿਹੜੇ ਦਰਸ਼ਕ ਵੀਰ ਐਡੇ ਦੂਰ ਦਰਾਡੇ ਤੋਂ ਚੱਲ ਕੇ ਆਏ ਐ, ਇਸ ਕੁਸ਼ਤੀ ਦਾ ਸਵਾਦ ਲੈਣ ਵਾਸਤੇ, ਨਜ਼ਾਰਾ ਤੱਕਣ ਵਾਸਤੇ, ਇਸ ਕੁਸ਼ਤੀ ਨੂੰ ਵੇਖਣ ਵਾਸਤੇ ਉਹਨਾਂ ਨੂੰ ਪੂਰਾ ਆਨੰਦ ਆਉਣਾ ਚਾਹੀਦਾ। ਸੋ ਇਸ ਟਾਈਮ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਐਨ ਪਤਾ ਲੱਗੂਗਾ ਕਿੰਨੀ ਕਿਹਦੇ ਡੌਲਿਆਂ 'ਚ ਜਾਨ ਹੈ, ਕਿੰਨੀ ਕਿਹਦੇ ਪੱਟਾਂ ਵਿੱਚ ਜਾਨ ਹੈ, ਕਿ ਕਿੰਨੀ ਡੌਲਿਆਂ 'ਚ ਜਾਨ ਥੰਮ ਲਈਦਾ ਤੂਫਾਨ, ਪਰ ਇਹ ਆਕੜਾਂ ਦੇ ਪਲਾਂ 'ਚ ਝੁਕਾਉਣਾ ਜਾਣਦੇ, ਅਸੀਂ ਉੱਡਦੇ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ, ਅਸੀਂ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ। ਇਹ ਉਹ ਸਾਡੇ ਪਹਿਲਵਾਨ ਹੈ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਬੜੀ ਘਾਲਣਾ ਘਾਲੀ ਹੈ। ਇਹ ਉਹ ਲੋਕ ਨੇ ਪਾਤਰ ਸਾਹਿਬ ਦੀਆਂ ਲਾਈਨਾਂ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣਦੇ, ਜੋ ਲੋ ਮੱਥੇ 'ਚ ਫੁੱਟਦੀ ਹੈ ਅਸਲੀ ਤਾਜ ਹੁੰਦੀ ਹੈ, ਕਿਉਂਕਿ ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਹਮੇਸ਼ਾ ਲੋਚਿਆ ਬਣਨਾ ਤੁਸਾਂ ਦੇ ਪਿਆਰ ਦੇ ਪਾਤਰ, ਕਦੇ ਨਾ ਸੋਚਿਆ ਆਪਾਂ ਉਹ ਬਣਦੇ ਜਾਂ ਆਹ ਬਣਦੇ, ਉਹ ਬਣਦੇ ਜਾਂ ਆਹ ਬਣਦੇ। ਤੋ ਬਣ ਭਾਵੇਂ ਕੁਝ ਵੀ ਜਾਈਏ, ਪਰ ਇੱਕ ਗੱਲ ਹੈ ਕਿ ਸੱਚੇ ਪਾਤਸ਼ਾਹ ਦੀ ਜਿੰਨੀ ਦੇਰ ਤੱਕ ਮਿਹਰ ਨਾ ਹੋਵੇ, ਕਿਰਪਾ ਨਾ ਹੋਵੇ, ਬੰਦਾ ਦੋ ਕਦਮ ਵੀ ਅੱਗੇ ਤੁਰ ਨਹੀਂ ਸਕਦਾ। ਜੇ ਹੋਵੇ ਹੌਸਲਾ ਬੰਦੇ 'ਚ ਪਰਬਤ ਚੀਰ ਸਕਦਾ ਹੈ, ਨਹੀਂ ਤਾਂ ਇੱਕ ਕਦਮ ਵੀ ਪੈਰ ਅੱਗੇ ਧਰ ਨਹੀਂ ਸਕਦਾ। ਅਗਰ ਆਈ ਤੇ ਆ ਜਾਵੇ ਅੰਬਰ ਲਾ ਦੇਵੇ ਥੱਲੇ। ਪੱਪਾ ਫਤਿਹਪੁਰੀਆ ਬਟੂਆ ਖੋਲੀ ਬੈਠਾ ਜਾਂ ਜਾ ਕੇ ਆ।
ਬਹੁਤ ਵਧੀਆ ਬਈ। ਕਹਿੰਦਾ ਅੰਮ੍ਰਿਤਸਰ ਤੋਂ ਅੰਮ੍ਰਿਤ ਦੀ ਦਾਤ ਬਖਸ਼ੀ, ਆਨੰਦਪੁਰ ਤੋਂ ਆਂਦਾ ਭੰਡਾਰ ਮਿਲਿਆ, ਧੰਨ ਧਰਤੀ ਖਡੂਰ ਸਾਹਿਬ ਦੀ ਤੇ ਜਿੱਥੋਂ ਪਹਿਲਵਾਨੀ ਨੂੰ ਮਾਣ ਮਿਲਿਆ, ਧੰਨ ਧਰਤੀ ਖਡੂਰ ਸਾਹਿਬ ਦੀ। ਬਹੁਤ ਤਕੜੀ ਕੁਸ਼ਤੀ, ਬੱਲੇ ਰਵੀ ਤੇਰੇ, ਬੱਲੇ ਤੇਰੇ ਪ੍ਰਦੀਪ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕਿਹੜਾ ਮੱਲ ਅੱਜ ਦੀ ਪਟਕੇ ਦੀ ਕੁਸ਼ਤੀ ਦਾ ਜੇਤੂ ਬਣਦਾ। ਕਹਿੰਦਾ ਬੜੇ ਚਿਰਾਂ ਤੋਂ ਇਹ ਉਮੀਦਾਂ ਰੱਖੀਆਂ, ਗੁਲਾਬੀ ਪੱਗ ਬੰਨ ਮਿੱਤਰਾ। ਇਹ ਜਿਹੜੀ ਪੱਗ ਆ, ਵੇਖਾਂਗੇ ਕਿਸ ਮੱਲ ਦੇ ਸਿਰ ਦਾ ਸ਼ਿੰਗਾਰ ਬਣਦੀ ਹੈ। ਜੇਕਰ ਪੱਗ ਆਪਾਂ ਬਾਜ਼ਾਰ ਚੋਂ ਲੈਣੀ ਹੋਵੇ, ਇੱਕ ਕੱਪੜਾ ਸੌ ਜਾਂ ਡੇਢ ਸੌ, ਦੋ ਸੌ, ਹੱਦ ਢਾਈ ਸੌ, ਪੰਜ ਸੌ ਦੀ ਪੱਗ ਬਣ ਜਾਂਦੀ ਆ, ਪਰ ਜਿਹੜੀ ਅਸਲੀ ਕੀਮਤ ਇਹਨਾਂ ਖਾੜਿਆਂ ਵਿੱਚ ਪੈਂਦੀ ਆ। ਪੱਗ ਦੀ ਕੀਮਤ ਦੇਣ ਵਾਲਾ ਨਾ ਹੀ ਕੋਈ ਜੰਮਿਆ ਤੇ ਨਾ ਹੀ ਕਦੇ ਕੋਈ ਜੰਮਣਾ। ਅੱਜ ਵੇਖਾਂਗੇ ਇਸ ਪੱਗ ਦਾ ਕਿਹੜਾ ਮੱਲ ਜੇਤੂ ਬਣੇਗਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ।
ਪੱਪਾ ਫਤਿਹਪੁਰੀਆ ਸਰਪੰਚ।